ਬਾਈ, ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਨਾ, ਮੈਂ ਤੁਹਾਡੇ ਨਾਲ ਸਾਂਝਾ ਨਹੀਂ ਕਰਨੀ ਸੀ, ਕਿਉਂਕਿ ਮੈਨੂੰ ਰੋਕਿਆ ਗਿਆ ਸੀ ਕਿ ਜਿਹੜੀ ਇਹ ਵੀਡੀਓ ਆ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਮੈਂ ਨਾ ਪਾਵਾਂ ਤਾਂ ਚੰਗਾ। ਪਰ ਬਾਅਦ ਦੇ ਵਿੱਚ ਮੈਂ ਸੋਚਿਆ ਕਿ ਯਾਰ, ਇਹ ਵੀਡੀਓ ਇੱਕ ਮੈਸੇਜ ਦੇ ਸਕਦੀ ਹੈ ਬਹੁਤ ਵੱਡਾ। ਹੋ ਸਕਦਾ ਕੁਝ ਲੋਕਾਂ ਦੇ ਖਾਨੇ ਦੇ ਵਿੱਚ ਗੱਲ ਵੜ ਜੇ, ਕੁਝ ਧੀਆਂ ਨੇ ਸਮਝ ਜਾਣ ਕਿ ਜਦੋਂ ਤੁਸੀਂ ਇੱਕ ਗਲਤੀ ਕਰ ਲੈਂਦੇ ਹੋ, ਤੁਹਾਡੇ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਪਿੱਛੋਂ ਕਿੰਨੀ ਤਕਲੀਫ ਹੁੰਦੀ ਹੈ, ਹੈ ਨਾ। ਕਿੱਸਾ ਤੁਹਾਨੂੰ ਦੱਸਦਾ, ਵੀਡੀਓ ਕਈ ਦਿਨ ਪੁਰਾਣੀ ਹੈ, ਹੋ ਗਿਆ ਹੋਊਗਾ ਮੇਰੇ ਖਿਆਲ 'ਚ ਇੱਕ ਹਫ਼ਤੇ ਦੇ ਲਵੇ ਹੋ ਗਿਆ ਹੋਣਾ। ਮੈਂ ਜਾ ਰਿਹਾ ਸੀ ਰਾਜਪੁਰੇ ਤੋਂ ਚੰਡੀਗੜ੍ਹ ਸਾਈਡ ਵੱਲ। ਰਸਤੇ ਦੇ ਵਿੱਚ ਇੱਕ ਗੱਡੀ ਦੇ ਵਿੱਚੋਂ ਇੱਕ ਬੰਦਾ ਉਤਰਦਾ ਅਤੇ ਭੱਜ ਕੇ ਸੜਕ ਦੇ ਉੱਪਰ ਲਿਟ ਜਾਂਦਾ। ਬਿਲਕੁਲ ਮੇਰੇ ਅੱਗੇ ਚੱਲ ਰਿਹਾ ਸੀ ਬੰਦਾ ਇਹ, ਜਿਹੜਾ ਤੁਸੀਂ ਦੇਖ ਰਹੇ ਹੋ ਸੜਕ ਦੇ ਉੱਪਰ ਲੇਟਿਆ ਪਿਆ। ਮੈਂ ਵੀ ਗੱਡੀ ਬਾਈ ਅੱਗੇ ਲਾ ਲਈ। ਗੱਡੀ ਲਾ ਕੇ ਪਹਿਲਾਂ ਮੈਂ ਗੱਲਬਾਤ ਪੁੱਛੀ ਕਿ ਗੱਲਬਾਤ ਹੈ ਕੀ। ਗੱਲਬਾਤ ਜਮਾਂ ਝੰਜੋੜ ਕੇ ਰੱਖ ਦੂਗੀ ਤੁਹਾਨੂੰ, ਜਦੋਂ ਤੁਹਾਨੂੰ ਵੀ ਪਤਾ ਲੱਗੂ। ਮੈਨੂੰ ਵੀ ਜਦੋਂ ਪਤਾ ਲੱਗਿਆ ਸੀ, ਮੈਂ ਵੀ ਬਿਲਕੁਲ ਹਿੱਲ ਗਿਆ ਸੀ ਕਿ ਯਾਰ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਨਾ, ਇੱਕ ਕੁੜੀ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ। ਗੱਲ ਅਸਲ ਦੇ ਵਿੱਚ ਹੋਈ ਇਹ, ਜਦੋਂ ਇਕੱਠ ਹੋ ਗਿਆ, ਇਸ ਬਾਈ ਦੇ ਨਾਲ ਇੱਕ ਬੰਦਾ ਸੀ ਹੋਰ ਜਿਹੜਾ ਗੱਡੀ ਚਲਾ ਰਿਹਾ ਸੀ ਤੇ ਉਹ ਵੀ ਇਸ ਨੂੰ ਚੱਕ ਰਿਹਾ ਸੀ। ਹੋਰ ਜਿਹੜੇ ਮੇਰੇ ਨਾਲ ਸੀ, ਅਸੀਂ ਵੀ ਲੱਗ ਗਏ ਇਸ ਨੂੰ ਚੱਕਣ ਵੀ ਸੜਕ ਦੇ ਉੱਪਰੋਂ ਪਰਾਂ ਹਟਾਈਏ, ਕਿਉਂਕਿ ਜਾਮ ਲੱਗ ਗਿਆ ਸੀ ਪਿੱਛੇ। ਥੋੜ੍ਹਾ ਜਿਹਾ ਕਲਿੱਪ ਸੀ ਜਿਹੜਾ ਮੈਂ ਜਦੋਂ ਮੈਨੂੰ ਗੱਲ ਪਤਾ ਲੱਗੀ, ਮੈਂ ਥੋੜ੍ਹਾ ਜਿਹਾ ਕੈਮਰੇ ਦੇ ਵਿੱਚੋਂ ਕੈਦ ਵੀ ਕਰ ਲਿਆ ਤਾਂ ਕਿ ਮੈਂ ਤੁਹਾਡੇ ਨਾਲ ਇਹ ਸਾਂਝਾ ਕਰਾਂ ਵੀ ਇਸ ਤਰ੍ਹਾਂ ਵੀ ਹੋ ਸਕਦਾ। ਬਾਈ ਨੇ ਜਿਹੜੇ ਨਾਲ ਵਾਲੇ ਨੇ ਮੈਨੂੰ ਗੱਲ ਦੱਸੀ ਕਿ ਕਹਿੰਦਾ ਬਾਈ ਇਹਦੇ ਇੱਕੋ ਇੱਕ ਕੁੜੀ ਸੀ ਤੇ ਕਹਿੰਦਾ ਇਹਦੀ ਜਿਹੜੀ ਕੁੜੀ ਹੈ ਘਰੋਂ ਆਪਣੇ ਆਸ਼ਿਕ ਦੇ ਨਾਲ ਫਰਾਰ ਹੋ ਗਈ। ਕਹਿੰਦਾ ਬਾਈ ਨੇ ਬਹੁਤ ਲਾਡ ਪਿਆਰ ਦੇ ਨਾਲ ਉਹ ਕੁੜੀ ਪਾਲੀ ਸੀ, ਬਹੁਤ ਉਸ ਨੂੰ ਪੜ੍ਹਾਈ ਲਿਖਾਈ ਕਰਾਈ ਅਤੇ ਉਸ ਨੂੰ ਇੱਕ ਚੰਗੀ ਨੌਕਰੀ ਦੇ ਉੱਪਰ ਵੀ ਬਾਈ ਲਵਾ ਰਿਹਾ ਸੀ ਕਹਿੰਦਾ, ਪਰ ਐਨ ਮੌਕੇ ਦੇ ਉੱਪਰ ਆ ਕੇ ਇਸ ਬਾਈ ਦੇ ਸੁਪਨੇ ਕੁੜੀ ਤੋੜ ਗਈ। ਕਹਿੰਦਾ ਲੱਖਾਂ ਰੁਪਈਆ ਖਰਚ ਕਰਤਾ, ਕਦੇ ਨਾ ਨਹੀਂ ਕਰੀ ਕੁੜੀ ਨੂੰ, ਜੋ ਕੁੜੀ ਨੇ ਮੰਗਿਆ ਕੁੜੀ ਨੂੰ ਦਿੱਤਾ, ਪਰ ਐਨ ਮੌਕੇ ਦੇ ਉੱਪਰ ਆ ਕੇ ਕੁੜੀ ਦੀ ਕਿਸੇ ਆਸ਼ਿਕ ਨਾਲ ਗੱਲ ਸੀ, ਆਪਣੇ ਆਸ਼ਿਕ ਦੇ ਨਾਲ ਜਿਹੜੀ ਕੁੜੀ ਹੈਗੀ ਆ ਫਰਾਰ ਹੋ ਜਾਂਦੀ ਹੈ। ਕਹਿੰਦਾ ਉਸ ਦਿਨ ਤੋਂ ਇਸ ਨੂੰ ਇੰਨਾ ਜ਼ਿਆਦਾ ਝਟਕਾ ਵੱਜਿਆ ਬੰਦੇ ਨੂੰ, ਮੈਂਟਲੀ ਤੌਰ ਤੇ ਬੰਦਾ ਬਹੁਤ ਡਿਸਟਰਬ ਹੋ ਗਿਆ, ਮੈਂਟਲੀ ਤੌਰ ਦੇ ਉੱਪਰ ਕਮਜ਼ੋਰ ਹੋ ਗਿਆ ਅਤੇ ਕਹਿੰਦਾ ਹੁਣ ਇਸ ਨੂੰ ਇੰਨੀ ਵੀ ਹੋਸ਼ ਨਹੀਂ ਕਿ ਇਹ ਕੀ ਕਰ ਰਿਹਾ। ਬਸ ਬਾਈ ਇੱਕੋ ਗੱਲ ਕਹਿ ਰਿਹਾ ਸੀ, ਮੈਂ ਵੀ ਸੁਣਿਆ ਉਹ ਕਿ ਬਰਬਾਦ ਹੋ ਗਿਆ ਮੈਂ, ਕੁਝ ਨਹੀਂ ਰਿਹਾ ਮੇਰੇ ਪੱਲੇ, ਮੈਂ ਉੱਜੜ ਗਿਆ। ਇਹੀ ਗੱਲ ਇਹ ਬਾਰ-ਬਾਰ ਕਹਿ ਰਿਹਾ ਸੀ। ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ, ਇੱਕ ਦੂਜੇ ਤੋਂ ਪੁੱਛ ਰਹੇ ਸੀ ਕਿ ਕੀ ਹੋ ਗਿਆ, ਕੀ ਹੋ ਗਿਆ। ਮੈਨੂੰ ਨਾ ਉਹ ਬਾਈ ਨੇ ਗੱਲ ਦੱਸਤੀ, ਮੈਂ ਵੀ ਨਹੀਂ ਕਿਸੇ ਕੋਲੇ ਗੱਲ ਕਰੀ, ਕਿਉਂਕਿ ਇਹ ਵੀ ਇੱਕ ਮਜ਼ਾਕ ਜਿਹਾ ਉਡਾਉਣ ਵਾਲੀ ਗੱਲ ਹੋ ਸਕਦੀ। ਸੋਚਿਆ ਕਿ ਕਿਹੜੇ ਖਾਸ ਖਾਸ ਪਾਰਟ ਨੇ ਜਿੱਥੇ ਬਾਈ ਦਾ ਚਿਹਰਾ ਦਿਖਦਾ, ਉਹ ਕੱਟ ਕੇ ਮੈਂ ਤੁਹਾਡੇ ਨਾਲ ਸਾਂਝਾ ਕਰਾਂ ਕਿ ਜਿਹੜੀਆਂ ਕੁੜੀਆਂ ਨੇ ਕਈ ਵਾਰ ਇਸ ਤਰ੍ਹਾਂ ਦੇ ਗਲਤ ਸਟੈਪ ਲੈ ਜਾਂਦੀਆਂ ਨੇ, ਮਾਂ-ਬਾਪ ਦਾ ਪਿੱਛੋਂ ਹਾਲ ਕੀ ਹੁੰਦਾ। ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਦੇਖ ਰਹੇ ਹੋ, ਸੋਚ ਸਕਦੇ ਹੋ ਕਿ ਤੁਸੀਂ ਤਾਂ ਵੀਡੀਓ ਦੇਖ ਕੇ ਸ਼ਾਇਦ ਤੁਹਾਨੂੰ ਵੀ ਅੰਦਰ ਤੱਕ ਝੰਜੋੜਤਾ ਹੋਵੇ। ਜਦੋਂ ਤੁਸੀਂ ਇਹ ਲਾਈਵ ਦੇਖਿਆ ਹੋਊਗਾ, ਉਦੋਂ ਤੁਹਾਨੂੰ ਕਿੱਡਾ ਵੱਡਾ ਝਟਕਾ ਲੱਗਿਆ ਹੋਊਗਾ, ਜਿਹੜਾ ਨੇ ਲਾਈਵ ਦੇਖਿਆ ਉੱਥੇ ਤੇ ਗੱਲ ਦਾ ਪਤਾ ਲੱਗਿਆ, ਤੇ ਬਾਈ ਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਹਾਂ, ਮੈਨੂੰ ਉਸ ਬਾਈ ਨੇ ਦੱਸਿਆ ਵੀ, ਮੈਨੂੰ ਬਾਈ ਨੇ ਦੱਸਿਆ ਕਿ ਫਲਾਣਿਆਂ ਦੀ ਕੁੜੀ ਹੈ, ਕਿਉਂਕਿ ਰਸਤੇ ਦੇ ਵਿੱਚ ਬਾਈ ਹੋਰਾਂ ਦਾ ਕੋਈ ਹੈਗਾ ਸਿਸਟਮ, ਸ਼ੋਅਰੂਮ ਲਾ ਲਓ, ਢਾਬਾ ਲਾ ਲਓ, ਕੁਝ ਹੈਗਾ। ਮੈਂ ਪੂਰਾ ਪੁੱਛਿਆ ਕਿ ਕਿਹਨਾਂ ਦੀ ਕੁੜੀ ਸੀ, ਕੀ ਗੱਲਬਾਤ ਆ, ਪਰ ਆਪਾਂ ਉਹ ਤੁਹਾਡੇ ਨਾਲ ਸਾਂਝਾ ਨਹੀਂ ਕਰਾਂਗੇ। ਤਾਂ ਬਹੁਤ ਗਲਤ ਗੱਲ ਆ, ਕਿਹੜੀਆਂ ਧੀਆਂ ਭੈਣਾਂ ਇਸ ਤਰ੍ਹਾਂ ਦੇ ਸਟੈਪ ਚੱਕਦੀਆਂ ਨੇ।
ਉਹਨਾਂ ਨੂੰ ਆਪਣੇ ਮਾਂ-ਬਾਪ ਵੱਲ ਸੋਚਣਾ ਚਾਹੀਦਾ, ਕਿਉਂਕਿ ਤੇਈ ਚੌਵੀ ਸਾਲ ਦਾ ਤੇਈ ਚੌਵੀ ਸਾਲ ਤੱਕ ਪੜ੍ਹਾਇਆ ਲਿਖਾਇਆ ਬਾਈ ਨੇ, ਹੈ ਨਾ? ਤਾਂ ਹੋ ਸਕਦਾ ਕੋਈ ਜਿਹੜਾ ਮੁੰਡੇ ਨਾਲ ਗੱਲਬਾਤ ਹੋਈ ਹੋਵੇ ਛੇ ਮਹੀਨੇ ਪਹਿਲਾਂ ਹੋਈ ਹੈ ਜਾਂ ਸਾਲ ਪਹਿਲਾਂ ਗੱਲ ਹੋਈ ਹੈ, ਉਹਦੇ ਪਿੱਛੇ ਤੂੰ ਆਪਣੇ ਮਾਂ-ਬਾਪ ਨੂੰ ਛੱਡ ਗਈ। ਹੁਣ ਪਤਾ ਨਹੀਂ ਵਿਚਾਰੇ ਬਚੂਗਾ ਕਿ ਨਾ, ਕਿਉਂਕਿ ਇੱਕ ਵਾਰੀ ਗੱਡੀ ਦੇ ਵਿੱਚ ਪਾ ਕੇ ਇਹ ਬਾਈ ਤੋਰਤਾ ਸੀ, ਉਦੋਂ ਵੀ ਇਹ ਛੜਾ ਛੜਾ ਕੇ ਭੱਜ ਰਿਹਾ ਸੀ ਕਿ ਨਹੀਂ, ਮੈਂ ਤਾਂ ਕਿਸੇ ਗੱਡੀ ਥੱਲੇ ਆਊਂਗਾ, ਹੈ ਨਾ? ਤਾਂ ਤੁਸੀਂ ਕੀ ਕਹਿਣਾ ਚਾਹੋਗੇ ਬਾਈ ਐਸੀਆਂ ਧੀਆਂ ਭੈਣਾਂ ਵਾਸਤੇ? ਕਿਉਂਕਿ ਆਪਾਂ ਕਹਿੰਦੇ ਹਾਂ ਕਿ ਮੁੰਡੇ ਅਤੇ ਕੁੜੀਆਂ ਇੱਕ ਸਮਾਨ ਨੇ, ਪਰ ਜਦੋਂ ਇਹੋ ਜਿਹਾ ਕੁਝ ਦੇਖਦੇ ਹਾਂ ਤਾਂ ਝਟਕਾ ਜ਼ਰੂਰ ਲੱਗਦਾ। ਤਾਂ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸਾਂਝਾ ਵੀ ਜ਼ਰੂਰ ਕਰ ਦਿਓ ਅੱਗੇ। ਧੰਨਵਾਦ।